ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਤੁਹਾਨੂੰ ਪਤਾ ਹੈ ਅੱਜ ਆਪਾਂ ਨਦੀ ਤੇ ਪੂਜਾ ਕਰਨ ਜਾਣਾ ਹੈ, ਤੁਸੀਂ ਹਰ ਵਾਰ ਭੁੱਲ ਜਾਂਦੇ ਹੋ, ਹੁਣ ਜਲਦੀ ਨਾਲ ਤਿਆਰ ਹੋ ਜਾਵੋ, ਪੂਜਾ ਦਾ ਟਾਈਮ ਹੋਣ ਵਾਲਾ ਹੈ। ਠੀਕ ਹੈ, ਮੈਂ ਹੁਣੇ ਤਿਆਰ ਹੋ ਜਾਂਦਾ ਹਾਂ। ਤਿਆਰ ਹੋ ਕੇ ਦੋਵੇਂ ਜੀਅ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਨੇ ਪੂਜਾ ਕਰਨ ਲਈ। ਦਰਅਸਲ ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਤੇ ਅਕਸਰ ਹੀ ਪੂਜਾ ਕਰਨ ਲਈ ਉਹ ਨਦੀ ਦੇ ਕਿਨਾਰੇ ਆਉਂਦੇ ਸੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਉਹ ਪੂਜਾ ਕਰਨ ਆਏ ਤੇ ਜਦੋਂ ਉਹ ਇਸ਼ਨਾਨ ਕਰਨ ਅੰਦਰ ਜਾਂਦੇ ਹਨ ਤਾਂ ਉਸ ਦੀ ਪਤਨੀ ਕੋਲ ਨਦੀ ਵਿੱਚ ਤੈਰਦੀ ਹੋਈ ਟੋਕਰੀ ਆ ਕੇ ਰੁਕ ਗਈ। ਜਿਵੇਂ ਹੀ ਉਹ ਉਸ ਨੂੰ ਅੱਗੇ ਭੇਜਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨਾਂ ਨੂੰ ਅਜੀਬ ਜਿਹੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਉਹ ਟੋਕਰੀ ਖੋਲ੍ਹ ਕੇ ਦੇਖਦੀ ਹੈ ਤਾਂ ਉਹ ਔਰਤ ਹੈਰਾਨ ਰਹਿ ਗਈ, ਕਿਉਂਕਿ ਉਸ ਟੋਕਰੀ ਵਿੱਚ। ਜਾਣਨ ਲਈ ਤੁਹਾਨੂੰ ਪੂਰੀ ਕਹਾਣੀ ਸੁਣਨੀ ਪਵੇਗੀ। ਹੈ ਰੱਬਾ, ਕਿਹੋ ਜਿਹੇ ਲੋਕ ਨੇ ਜੋ ਇੱਦਾਂ ਕਰਦੇ ਨੇ, ਕਿੰਨੇ ਪਾਪੀ ਨੇ, ਮੈਂ ਤਾਂ ਸੋਚ ਵੀ ਨਹੀਂ ਸਕਦੀ ਵੀ ਇੱਦਾਂ ਵੀ ਕਰ ਸਕਦੇ ਨੇ ਲੋਕ। ਅੰਜਲੀ ਤੇ ਮੋਹਨ ਦੋਵੇਂ ਪਤੀ ਪਤਨੀ ਸੀ। ਉਹ ਹਰ ਮਹੀਨੇ ਵਿੱਚ ਚਾਰ ਵਾਰ ਨਦੀ ਤੇ ਇਸ਼ਨਾਨ ਕਰਕੇ ਪੂਜਾ ਪਾਠ ਕਰਦੇ ਸਨ। ਅੱਜ ਜਦੋਂ ਅੰਜਲੀ ਇਸ਼ਨਾਨ ਕਰ ਰਹੀ ਸੀ ਤਾਂ ਉਹਨਾਂ ਦੇ ਕੋਲ ਪਾਣੀ ਵਿੱਚ ਤੈਰਦੀ ਹੋਈ ਟੋਕਰੀ ਆਈ। ਅੰਜਲੀ ਨੇ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਅੰਜਲੀ ਕੋਲ ਰੁਕ ਗਈ। ਜਦੋਂ ਅੰਜਲੀ ਨੇ ਟੋਕਰੀ ਖੋਲ੍ਹ ਕੇ ਦੇਖੀ ਤਾਂ ਉਸ ਵਿੱਚ ਇੱਕ ਬੱਚਾ ਸੀ, ਜੋ ਦੇਖਣ ਨੂੰ ਇੱਕ ਦੋ ਹਫ਼ਤਿਆਂ ਦਾ ਲੱਗਦਾ ਸੀ। ਉਹ ਬੱਚਾ ਨਾ ਤਾਂ ਹਿੱਲ ਜੁਲ ਰਿਹਾ ਸੀ ਤੇ ਨਾ ਹੀ ਰੋ ਰਿਹਾ ਸੀ ਤੇ ਉਹਨਾਂ ਨੇ ਬੱਚੇ ਨੂੰ ਬਾਹਰ ਕੱਢਿਆ। ਉਹ ਬੱਚੇ ਨੂੰ ਹੌਲੀ-ਹੌਲੀ ਹਿਲਾਉਂਦੇ ਹਨ, ਬੱਚਾ ਕੋਈ ਵੀ ਹਰਕਤ ਨਹੀਂ ਕਰਦਾ। ਦੇਖ ਕੇ ਉਹ ਸੋਚਦੇ ਹਨ ਕਿ ਬੱਚਾ ਕਿਤੇ ਮਰ ਤਾਂ ਨਹੀਂ ਗਿਆ। ਫਿਰ ਉਹ ਉਸ ਬੱਚੇ ਨੂੰ ਪੂਰੇ ਜ਼ੋਰ ਨਾਲ ਹਿਲਾਉਂਦੇ ਨੇ ਤੇ ਬੱਚਾ ਆਪਣੇ ਹੱਥਾਂ ਦੀਆਂ ਉਂਗਲਾਂ ਨੂੰ ਹਿਲਾਉਂਦਾ ਹੈ ਅਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਬੱਚਾ ਜਿਉਂਦਾ ਹੈ। ਉਹ ਜਲਦੀ ਪੁਲਿਸ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੰਦੇ ਨੇ ਤੇ ਆਪ ਉਸ ਨੂੰ ਕਿਸੇ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਨੇ। ਪੁਲਿਸ ਵੀ ਹਸਪਤਾਲ ਪਹੁੰਚ ਜਾਂਦੀ ਹੈ। ਡਾਕਟਰ ਚੈੱਕਅਪ ਕਰਨ ਤੋਂ ਬਾਅਦ ਦੱਸਦੇ ਹਨ ਕਿ ਬੱਚੇ ਦੀ ਸਿਹਤ ਬਹੁਤ ਖਰਾਬ ਹੈ, ਬੱਚੇ ਨੂੰ ਨਮੂਨੀਆ ਹੋ ਗਿਆ ਹੈ, ਉਹ ਵੀ ਬਹੁਤ ਜ਼ਿਆਦਾ, ਜਿਸ ਕਰਕੇ ਬੱਚੇ ਨੂੰ ਇੱਕ ਹਫ਼ਤਾ ਰੱਖਣ ਤੋਂ ਬਾਅਦ ਹੀ ਕੁਝ ਦੱਸ ਸਕਦੇ ਹਾਂ। ਡਾਕਟਰ ਦੀ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲੇ ਉਸ ਪਤੀ ਪਤਨੀ ਨੂੰ ਕਹਿੰਦੇ ਹਨ, ਤੁਸੀਂ ਹੁਣ ਜਾਓ, ਅਸੀਂ ਬੱਚੇ ਦਾ ਧਿਆਨ ਚੰਗੀ ਤਰ੍ਹਾਂ ਰੱਖ ਲਵਾਂਗੇ। ਅਸਲ ਵਿੱਚ ਮੋਹਨ ਤੇ ਅੰਜਨੀ ਦੇ ਵਿਆਹ ਨੂੰ ਦਸ ਸਾਲ ਹੋ ਗਏ ਸਨ। ਉਹਨਾਂ ਦੇ ਘਰ ਔਲਾਦ ਨਹੀਂ ਹੋਈ ਸੀ। ਜਦੋਂ ਉਹਨਾਂ ਨੂੰ ਇਹ ਬੱਚਾ ਮਿਲਦਾ ਹੈ ਤਾਂ ਇਹ ਲੱਗਣ ਲੱਗ ਜਾਂਦਾ ਹੈ ਵੀ ਪਰਮਾਤਮਾ ਨੇ ਇਹ ਬੱਚਾ ਸਾਡੇ ਲਈ ਭੇਜਿਆ ਹੈ, ਅਸੀਂ ਇਸ ਨੂੰ ਪਾਲ ਪੋਸ ਕੇ ਵੱਡਾ ਕਰਾਂਗੇ। ਜਦੋਂ ਉਹ ਆਪਣੇ ਦਿਲ ਦੀ ਗੱਲ ਪੁਲਿਸ ਵਾਲਿਆਂ ਨੂੰ ਦੱਸਦੇ ਹਨ ਤਾਂ ਪੁਲਿਸ ਵਾਲੇ ਕਹਿੰਦੇ ਹਨ, ਠੀਕ ਹੈ, ਪਹਿਲਾਂ ਆਪਾਂ ਇਸ ਬੱਚੇ ਦਾ ਇਲਾਜ ਕਰਵਾ ਲਈਏ, ਬਾਅਦ ਵਿੱਚ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚੇ ਨੂੰ ਤੁਸੀਂ ਗੋਦ ਲੈ ਲਿਓ।
ਇਲਾਜ ਦੇ ਦੋ ਮਹੀਨੇ ਬਾਅਦ ਬੱਚਾ ਬਿਲਕੁਲ ਠੀਕ ਹੋ ਜਾਂਦਾ ਹੈ। ਡਾਕਟਰ ਉਸ ਨੂੰ ਛੁੱਟੀ ਦੇ ਦਿੰਦੇ ਨੇ। ਅੰਜਲੀ ਤੇ ਮੋਹਨ ਕਾਗਜ਼ੀ ਕਾਰਵਾਈ ਪੂਰੀ ਕਰਕੇ ਬੱਚੇ ਨੂੰ ਘਰ ਲੈ ਆਉਂਦੇ ਹਨ। ਮੋਹਨ ਕੋਲ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ, ਬਸ ਬੱਚੇ ਦੀ ਕਮੀ ਸੀ ਜੋ ਰੱਬ ਨੇ ਅੱਜ ਪੂਰੀ ਕਰ ਦਿੱਤੀ ਸੀ। ਬੱਚੇ ਨੂੰ ਘਰ ਲਿਆਉਣ ਤੋਂ ਬਾਅਦ ਪੂਰੇ ਰੀਤੀ ਰਿਵਾਜਾਂ ਨਾਲ ਉਸ ਦਾ ਨਾਮਕਰਨ ਕੀਤਾ ਜਾਂਦਾ ਹੈ ਤੇ ਬੱਚੇ ਦਾ ਨਾਮ ਈਸ਼ੂ ਰੱਖ ਲਿਆ ਜਾਂਦਾ ਹੈ। ਉਹ ਸੋਚਦੇ ਹਨ, ਅਸੀਂ ਬੱਚੇ ਨੂੰ ਇਹ ਪਤਾ ਨਹੀਂ ਲੱਗਣ ਦੇਵਾਂਗੇ ਕਿ ਇਹ ਸਾਡੀ ਸਕੀ ਧੀ ਨਹੀਂ ਹੈ, ਇਸ ਨੂੰ ਗੋਦ ਲਿਆ। ਪਹਿਲਾਂ ਤਾਂ ਉਹ ਪਿੰਡ ਵਿੱਚ ਰਹਿੰਦੇ ਸਨ। ਹੁਣ ਜਿਵੇਂ-ਜਿਵੇਂ ਈਸ਼ੂ ਵੱਡੀ ਹੋਣ ਲੱਗੀ, ਆਂਢ-ਗੁਆਂਢ ਵਾਲੇ ਬੱਚੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, ਜਿਹੜੀਆਂ ਕਿ ਮੋਹਨ ਤੇ ਅੰਜਲੀ ਨੂੰ ਬਿਲਕੁਲ ਵੀ ਚੰਗੀਆਂ ਨਹੀਂ ਲੱਗਦੀਆਂ ਸੀ। ਇਸ ਕਰਕੇ ਉਹ ਸ਼ਹਿਰ ਵਿੱਚ ਰਹਿਣ ਲੱਗ ਪਏ ਤਾਂ ਜੋ ਉਹ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਆਪਣੇ ਬੱਚੇ ਨੂੰ ਦੂਰ ਰੱਖ ਸਕਣ। ਉਹ ਚਾਹੁੰਦੇ ਸੀ ਕਿ ਬੱਚਾ ਸਾਨੂੰ ਅਸਲੀ ਮਾਂ-ਬਾਪ ਦੀ ਤਰ੍ਹਾਂ ਹੀ ਪਿਆਰ ਕਰੇ, ਇਸ ਨੂੰ ਇਹ ਕਦੇ ਵੀ ਨਾ ਪਤਾ ਲੱਗੇ ਕਿ ਅਸੀਂ ਇਸ ਨੂੰ ਗੋਦ ਲਿਆ ਹੈ। ਸਮਾਂ ਲੰਘਦਾ ਗਿਆ, ਹੁਣ ਈਸ਼ੂ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਗ੍ਰੈਜੂਏਸ਼ਨ ਕਰਨ ਲਈ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਹਾਲੇ ਤੱਕ ਈਸ਼ੂ ਨੂੰ ਇਹ ਪਤਾ ਨਹੀਂ ਲੱਗਿਆ ਸੀ ਕਿ ਉਹ ਗੋਦ ਲਈ ਹੋਈ ਹੈ, ਨਾ ਹੀ ਘਰਦਿਆਂ ਨੇ ਪਤਾ ਲੱਗਣ ਦਿੱਤਾ ਸੀ। ਈਸ਼ੂ ਬਹੁਤ ਸਿਆਣੀ ਬੱਚੀ ਸੀ, ਉਹ ਹਰੇਕ ਦੀ ਮਦਦ ਕਰਦੀ ਸੀ। ਜਦੋਂ ਉਸ ਦੀ ਪੜ੍ਹਾਈ ਪੂਰੀ ਹੋ ਗਈ ਤਾਂ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਹੁਣ ਉਹ ਪੱਚੀ ਸਾਲਾਂ ਦੀ ਹੋ ਗਈ ਸੀ। ਉਸ ਦੇ ਮਾਤਾ-ਪਿਤਾ ਉਸ ਦਾ ਵਿਆਹ ਕਰਨ ਲਈ ਸੋਚਣ ਲੱਗੇ। ਇੱਕ ਦਿਨ ਅੰਜਲੀ ਬੈਠੀ-ਬੈਠੀ ਕਹਿਣ ਲੱਗੀ, ਹੁਣ ਆਪਣੀ ਧੀ ਬਹੁਤ ਸਮਝਦਾਰ ਹੋ ਗਈ ਹੈ, ਇਸ ਤੋਂ ਪਹਿਲਾਂ ਲੋਕ ਇਸ ਨੂੰ ਦੱਸਣ, ਆਪਾਂ ਹੀ ਉਸ ਨੂੰ ਸਾਰੀ ਸੱਚਾਈ ਦੱਸ ਦੇਈਏ। ਮੋਹਨ ਕਹਿੰਦਾ ਹੈ, ਕਿਤੇ ਇਹ ਨਾ ਹੋਵੇ ਸਾਰੀ ਸੱਚਾਈ ਪਤਾ ਲੱਗਣ ਤੋਂ ਬਾਅਦ ਉਹ ਸਾਨੂੰ ਛੱਡ ਕੇ ਹੀ ਚਲੀ ਜਾਵੇ। ਇਹ ਸੋਚ ਕੇ ਦੋਵੇਂ ਪਤੀ-ਪਤਨੀ ਚੁੱਪ ਰਹਿੰਦੇ ਹਨ। ਉਹ ਈਸ਼ੂ ਦਾ ਵਿਆਹ ਕਰਨ ਦੀਆਂ ਤਿਆਰੀਆਂ ਕਰਨ ਲੱਗਦੇ ਹਨ। ਉਹ ਆਪਣੇ ਰਿਸ਼ਤੇਦਾਰਾਂ ਨੂੰ ਇੱਕ ਵਧੀਆ ਮੁੰਡਾ ਲੱਭਣ ਲਈ ਕਹਿੰਦੇ ਹਨ। ਉਹਨਾਂ ਨੂੰ ਇੱਕ ਚੰਗਾ ਮੁੰਡਾ ਤੇ ਵਧੀਆ ਘਰ ਲੱਭ ਜਾਂਦਾ ਹੈ। ਮੋਹਨ ਤੇ ਅੰਜਲੀ ਨੂੰ ਸਭ ਕੁਝ ਪਸੰਦ ਸੀ। ਉਹ ਮੁੰਡੇ ਦੇ ਪਰਿਵਾਰ ਬਾਰੇ ਪਤਾ ਕਰਦੇ ਨੇ ਤੇ ਸਭ ਕੁਝ ਠੀਕ ਹੁੰਦਾ ਹੈ। ਐਤਵਾਰ ਨੂੰ ਉਹ ਮੰਦਰ ਵਿੱਚ ਛੋਟਾ ਜਿਹਾ ਪ੍ਰੋਗਰਾਮ ਰੱਖ ਲੈਂਦੇ ਹਨ, ਰਿਸ਼ਤਾ ਪੱਕਾ ਕਰ ਲੈਂਦੇ ਹਨ। ਉਹਨਾਂ ਨੇ ਮੁੰਡੇ ਵਾਲਿਆਂ ਨਾਲ ਸਾਰੀ ਗੱਲ ਕਰ ਲਈ ਸੀ ਕਿ ਸਾਡੇ ਸਿਰਫ਼ ਇੱਕੋ ਹੀ ਧੀ ਹੈ, ਅਸੀਂ ਵਿਆਹ ਤੋਂ ਬਾਅਦ ਆਪਣੀ ਧੀ ਨੂੰ ਆਪਣੇ ਕੋਲ ਹੀ ਰੱਖਾਂਗੇ। ਤੁਹਾਡਾ ਬੇਟਾ ਘਰ ਜਵਾਈ ਬਣ ਕੇ ਰਹੇਗਾ ਸਾਡੇ ਨਾਲ। ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ ਕਿਉਂਕਿ ਮੁੰਡੇ ਦੇ ਦੋ ਭਰਾ ਹੋਰ ਸਨ। ਜਦੋਂ ਉਹ ਸਾਰੀਆਂ ਰਸਮਾਂ ਕਰਕੇ ਘਰ ਆਉਣ ਲੱਗੇ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਬਜ਼ੁਰਗ ਬੇਹੋਸ਼ ਪਿਆ ਮਿਲਿਆ। ਉਹ ਬਜ਼ੁਰਗ ਨੂੰ ਦੇਖ ਕੇ ਗੱਡੀ ਰੋਕ ਲੈਂਦੇ ਹਨ। ਉਹ ਬਜ਼ੁਰਗ ਦੇਖਣ ਵਿੱਚ ਕਾਫ਼ੀ ਬਿਮਾਰ ਲੱਗਦਾ ਸੀ।
ਉਸ ਬਜ਼ੁਰਗ ਦੀ ਮਦਦ ਕਰਦੇ ਹਨ ਅਤੇ ਉਸ ਨੂੰ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਹਨ। ਦਾਖਲ ਕਰਵਾ ਕੇ ਡਾਕਟਰ ਨੂੰ ਇਲਾਜ ਕਰਨ ਨੂੰ ਕਹਿੰਦੇ ਹਨ, ਨਾਲੇ ਡਾਕਟਰ ਸਾਹਿਬ, ਪੈਸਿਆਂ ਦੀ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਬਸ ਇਹਨਾਂ ਦਾ ਵਧੀਆ ਇਲਾਜ ਕਰਨਾ ਚਾਹੀਦਾ ਹੈ। ਜਿੰਨਾ ਇਲਾਜ 'ਤੇ ਖਰਚਾ ਆਵੇਗਾ ਅਸੀਂ ਦੇ ਦੇਵਾਂਗੇ। ਇੰਨਾ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਹਨ। ਜਦੋਂ ਉਹ ਅਗਲੇ ਦਿਨ ਵਾਪਸ ਆਉਂਦੇ ਹਨ ਤਾਂ ਉਦੋਂ ਤੱਕ ਉਸ ਬਜ਼ੁਰਗ ਨੂੰ ਹੋਸ਼ ਆ ਜਾਂਦੀ ਹੈ। ਡਾਕਟਰ ਉਹਨਾਂ ਨੂੰ ਦੱਸਦਾ ਹੈ ਕਿ ਇਹਨਾਂ ਨੇ ਜ਼ਿਆਦਾ ਨਸ਼ਾ ਕਰ ਲਿਆ ਸੀ, ਇਸ ਕਰਕੇ ਇਹ ਬੇਹੋਸ਼ ਹੋ ਗਏ ਸੀ। ਈਸ਼ੂ ਆਪਣੇ ਮਾਂ-ਬਾਪ ਨਾਲ ਉਸ ਬਜ਼ੁਰਗ ਦਾ ਹਾਲ-ਚਾਲ ਪੁੱਛਣ ਜਾਂਦੀ ਤੇ ਜਾ ਕੇ ਉਸ ਨੂੰ ਪੁੱਛਦੀ ਕਿ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ? ਉਹ ਬਜ਼ੁਰਗ ਕਹਿੰਦਾ ਹੈ ਕਿ ਮੇਰਾ ਨਾਮ ਮੇਲਾ ਹੈ। ਈਸ਼ੂ ਉਹਨਾਂ ਨੂੰ ਪੁੱਛਦੀ ਹੈ ਕਿ ਬਾਬਾ ਜੀ, ਤੁਸੀਂ ਇੰਨਾ ਨਸ਼ਾ ਕਿਉਂ ਕਰਦੇ ਹੋ? ਡਾਕਟਰ ਕਹਿੰਦੇ ਹਨ ਕਿ ਤੁਸੀਂ ਜ਼ਿਆਦਾ ਨਸ਼ਾ ਕੀਤਾ ਸੀ, ਇਸ ਕਰਕੇ ਬਿਮਾਰ ਹੋ ਗਏ। ਇਹ ਸੁਣ ਕੇ ਬਜ਼ੁਰਗ ਉੱਚੀ-ਉੱਚੀ ਰੋਣ ਲੱਗ ਪਿਆ ਤੇ ਕਹਿਣ ਲੱਗਿਆ, ਮੇਰੇ ਨਸ਼ੇ ਦੇ ਕਾਰਨ ਮੇਰਾ ਪੂਰਾ ਪਰਿਵਾਰ ਉੱਜੜ ਗਿਆ। ਈਸ਼ੂ ਪੁੱਛਦੀ ਹੈ, ਬਾਬਾ ਜੀ, ਉਹ ਕਿਵੇਂ? ਮੇਲਾ ਆਪਣੀ ਪੂਰੀ ਕਹਾਣੀ ਈਸ਼ੂ ਨੂੰ ਤੇ ਉਸਦੇ ਪਰਿਵਾਰ ਨੂੰ ਦੱਸਦਾ ਹੈ। ਉਹ ਦੱਸਦਾ ਹੈ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਮੇਰਾ ਵੀ ਪਰਿਵਾਰ ਸੀ, ਪਰ ਮੈਨੂੰ ਉਸ ਸਮੇਂ ਤੋਂ ਹੀ ਜ਼ਿਆਦਾ ਨਸ਼ਾ ਕਰਨ ਦੀ ਲਤ ਲੱਗੀ ਹੋਈ ਸੀ। ਮੇਰੀ ਘਰਵਾਲੀ ਦੇ ਬੱਚਾ ਹੋਣ ਵਾਲਾ ਸੀ, ਮੈਂ ਉਸ ਦੀ ਸਿਹਤ ਵੱਲ ਜ਼ਿਆਦਾ ਧਿਆਨ ਨਾ ਦੇ ਸਕਿਆ, ਜਿਸ ਕਰਕੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮੇਰੀ ਘਰਵਾਲੀ ਦੀ ਮੌਤ ਹੋ ਗਈ। ਮੇਰੀ ਪਤਨੀ ਨੇ ਇੱਕ ਧੀ ਨੂੰ ਜਨਮ ਦਿੱਤਾ ਸੀ। ਭਾਵੇਂ ਮੈਂ ਆਪਣੀ ਧੀ ਨੂੰ ਪਾ ਕੇ ਬਹੁਤ ਖੁਸ਼ ਸੀ, ਪਰ ਮੈਂ ਆਪਣੀ ਪਤਨੀ ਦੇ ਜਾਣ ਦੇ ਦੁੱਖ ਵਿੱਚ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ। ਮੈਂ ਆਪਣੇ ਬੱਚੇ ਦੀ ਚੰਗੀ ਤਰ੍ਹਾਂ ਦੇਖਭਾਲ ਨਾ ਕਰ ਸਕਿਆ। ਮੈਂ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਸੰਭਾਲ ਨਾ ਸਕਿਆ, ਉਹ ਬਿਮਾਰ ਹੋ ਗਿਆ। ਮੈਂ ਉਸ ਨੂੰ ਇੱਕ ਟੋਕਰੀ ਵਿੱਚ ਰੱਖ ਕੇ ਗੰਗਾ ਵਿੱਚ ਵਹਾ ਦਿੱਤਾ। ਹੁਣ ਮੇਰੇ ਪਰਿਵਾਰ ਵਿੱਚ ਕੋਈ ਨਹੀਂ। ਮੈਨੂੰ ਉਹਨਾਂ ਦੋਨਾਂ ਦੀ ਬਹੁਤ ਯਾਦ ਆਉਂਦੀ ਹੈ ਤੇ ਮੈਂ ਸਾਰਾ ਦਿਨ ਸ਼ਰਾਬ ਪੀਂਦਾ ਹਾਂ। ਮੈਂ ਰੱਬ ਨੂੰ ਹਰ ਰੋਜ਼ ਕਹਿੰਦਾ ਹਾਂ ਕਿ ਰੱਬਾ, ਮੈਨੂੰ ਵੀ ਆਪਣੇ ਕੋਲ ਉੱਪਰ ਬੁਲਾ ਲੈ। ਇਹ ਸੁਣ ਕੇ ਈਸ਼ੂ ਨੂੰ ਬਹੁਤ ਦੁੱਖ ਹੁੰਦਾ ਹੈ ਤੇ ਕੋਲ ਬੈਠੀ ਅੰਜਲੀ ਇਹ ਸਭ ਕੁਝ ਸੁਣ ਕੇ ਘਬਰਾ ਜਾਂਦੀ ਹੈ। ਉਸ ਨੂੰ ਪਸੀਨਾ ਆ ਜਾਂਦਾ ਹੈ। ਜਦੋਂ ਈਸ਼ੂ ਆਪਣੀ ਮਾਂ ਵੱਲ ਵੇਖਦੀ ਹੈ, ਪੁੱਛਦੀ ਹੈ, ਮੰਨਿਆ ਇਹਦੀ ਕਹਾਣੀ ਦੁੱਖ ਭਰੀ ਹੈ, ਇਹ ਤਾਂ ਰੋਂਦਾ, ਤੁਹਾਨੂੰ ਕੀ ਹੋਇਆ, ਤੁਹਾਨੂੰ ਕਿਉਂ ਪਸੀਨਾ ਆ ਰਿਹਾ ਹੈ? ਤਾਂ ਅੰਜਲੀ ਕਹਿੰਦੀ ਹੈ ਕਿ ਮੈਨੂੰ ਤਾਂ ਇਸ ਬੰਦੇ 'ਤੇ ਗੁੱਸਾ ਆ ਰਿਹਾ ਹੈ, ਇਹਨੇ ਆਪਣੇ ਛੋਟੇ ਜਿਹੇ ਬੱਚੇ ਨੂੰ ਟੋਕਰੀ ਵਿੱਚ ਰੱਖ ਕੇ ਗੰਗਾ ਵਿੱਚ ਕਿਉਂ ਵਹਾ ਦਿੱਤਾ? ਉਹ ਬਜ਼ੁਰਗ ਵਿਅਕਤੀ ਕਹਿੰਦਾ, ਮੇਰੇ ਤੋਂ ਉਹ ਪਾਲਿਆ ਨਹੀਂ ਸੀ ਜਾਂਦਾ, ਉਹ ਬਹੁਤ ਬਿਮਾਰ ਹੋ ਗਿਆ ਸੀ, ਉਸਨੇ ਸਾਹ ਲੈਣਾ ਵੀ ਬੰਦ ਕਰ ਦਿੱਤਾ ਸੀ।
ਇਸ ਕਰਕੇ ਮੈਂ ਉਸ ਨੂੰ ਗੰਗਾ ਵਿੱਚ ਵਹਾ ਦਿੱਤਾ। ਇਹ ਸੁਣ ਕੇ ਅੰਜਲੀ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਖੜ੍ਹੀ ਹੋ ਕੇ ਜ਼ੋਰਦਾਰ ਥੱਪੜ ਉਸ ਦੇ ਮੂੰਹ 'ਤੇ ਮਾਰ ਦਿੰਦੀ ਹੈ। ਆਪਣੀ ਮਾਂ ਦਾ ਇਹ ਰੂਪ ਦੇਖ ਕੇ ਈਸ਼ੂ ਹੈਰਾਨ ਰਹਿ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਮਾਂ, ਤੁਹਾਨੂੰ ਕੀ ਹੋਇਆ? ਤੁਸੀਂ ਉਸ ਬਜ਼ੁਰਗ ਦੇ ਥੱਪੜ ਕਿਉਂ ਮਾਰ ਦਿੱਤਾ? ਹੁਣ ਅੰਜਲੀ ਨੂੰ ਮਜਬੂਰਨ ਸਾਰਾ ਕੁਝ ਈਸ਼ੂ ਨੂੰ ਦੱਸਣਾ ਪੈ ਰਿਹਾ ਸੀ। ਉਹ ਦੱਸਦੀ ਹੈ, ਇਹ ਬਜ਼ੁਰਗ ਜਿਸ ਬੱਚੇ ਦੀ ਗੱਲ ਕਰਦਾ ਹੈ, ਉਹ ਕੋਈ ਹੋਰ ਨਹੀਂ ਪੁੱਤ, ਤੂੰ ਹੀ ਸੀ। ਇਸ ਨੇ ਤੈਨੂੰ ਮਰਿਆ ਹੋਇਆ ਸਮਝ ਕੇ ਟੋਕਰੀ ਵਿੱਚ ਰੱਖ ਕੇ ਵਹਾ ਦਿੱਤਾ, ਪਰ ਤੇਰੇ ਸਾਹ ਚੱਲ ਰਹੇ ਸੀ। ਅਸੀਂ ਤੇਰਾ ਇਲਾਜ ਕਰਵਾਇਆ, ਰੱਬ ਨੇ ਸਾਨੂੰ ਕੋਈ ਬੱਚਾ ਨਹੀਂ ਦਿੱਤਾ ਸੀ। ਅਸੀਂ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ। ਹੁਣ ਜਿਵੇਂ ਹੀ ਇਹ ਗੱਲ ਮੇਲੇ ਨੂੰ ਪਤਾ ਲੱਗਦੀ ਹੈ ਤਾਂ ਉਹ ਈਸ਼ੂ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਉਸ ਦੇ ਸਿਰ 'ਤੇ ਹੱਥ ਰੱਖਦਾ ਹੈ। ਪਰ ਈਸ਼ੂ ਉਸ ਆਦਮੀ ਤੋਂ ਦੂਰ ਹੋ ਕੇ ਆਪਣੀ ਮਾਂ ਕੋਲ ਆ ਕੇ ਖੜ੍ਹ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦੀ ਹੈ, ਮਾਂ, ਤੁਸੀਂ ਮੈਨੂੰ ਅੱਜ ਤੱਕ ਇਹ ਸੱਚਾਈ ਕਿਉਂ ਨਹੀਂ ਦੱਸੀ? ਅੰਜਲੀ ਕਹਿੰਦੀ ਹੈ ਕਿ ਇਹ ਸਭ ਕੁਝ ਅਸੀਂ ਇਸ ਕਰਕੇ ਲੁਕੋ ਕੇ ਰੱਖਿਆ ਕਿ ਤੂੰ ਐਵੇਂ ਪਰੇਸ਼ਾਨ ਹੋ ਜਾਵੇਂਗੀ। ਜਦੋਂ ਤੂੰ ਸਾਨੂੰ ਮਿਲੀ ਤਾਂ ਸਾਨੂੰ ਇਹ ਲੱਗਿਆ ਕਿ ਤੈਨੂੰ ਰੱਬ ਨੇ ਸਾਡੇ ਲਈ ਭੇਜਿਆ ਹੈ। ਅਸੀਂ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗ ਗਏ ਕਿ ਕੋਈ ਆਂਢੀ ਗੁਆਂਢੀ ਤੈਨੂੰ ਇਹ ਸਭ ਦੱਸ ਨਾ ਦੇਵੇ। ਜਦੋਂ ਤੂੰ ਵੱਡੀ ਹੋਈ, ਅਸੀਂ ਕਈ ਵਾਰ ਸੋਚਿਆ ਕਿ ਤੈਨੂੰ ਦੱਸ ਦੇਈਏ, ਪਰ ਸਾਡੇ ਮਨ ਵਿੱਚ ਇਹ ਡਰ ਸੀ ਕਿ ਕਿਤੇ ਤੂੰ ਆਪਣੇ ਪਰਿਵਾਰ ਨੂੰ ਲੱਭਣ ਲਈ ਸਾਨੂੰ ਛੱਡ ਕੇ ਨਾ ਚਲੀ ਜਾਵੇਂ। ਇਹ ਸਭ ਸੁਣ ਕੇ ਈਸ਼ੂ ਆਪਣੀ ਮਾਂ ਦੇ ਗਲ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ, ਮਾਂ, ਮੈਂ ਤੁਹਾਡੀ ਹੀ ਧੀ ਹਾਂ। ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਇੰਨਾ ਪਿਆਰ ਕੀਤਾ ਤੁਸੀਂ ਮੈਨੂੰ ਤੇ ਮੈਂ ਤੁਹਾਨੂੰ ਕਿਵੇਂ ਛੱਡ ਕੇ ਜਾ ਸਕਦੀ ਹਾਂ? ਮੇਲਾ ਈਸ਼ੂ ਨੂੰ ਕਹਿੰਦਾ ਹੈ, ਪੁੱਤ, ਇੱਕ ਵਾਰ ਮੇਰੇ ਸਾਹਮਣੇ ਆ ਜਾ, ਮੈਂ ਤੈਨੂੰ ਜੀਅ ਭਰ ਕੇ ਦੇਖਣਾ ਚਾਹੁੰਦਾ ਹਾਂ। ਪਰ ਈਸ਼ੂ ਮਨ੍ਹਾ ਕਰ ਦਿੰਦੀ ਹੈ, ਕਹਿੰਦੀ ਹੈ, ਮੈਂ ਉਸੇ ਦਿਨ ਲਈ ਤੁਹਾਡੇ ਲਈ ਮਰ ਗਈ ਸੀ ਜਿਸ ਦਿਨ ਤੁਸੀਂ ਮੈਨੂੰ ਨਦੀ ਵਿੱਚ ਵਹਾ ਦਿੱਤਾ ਸੀ। ਇੰਨਾ ਕਹਿ ਕੇ ਉਹ ਉੱਥੋਂ ਜਾਣ ਲੱਗਦੀ ਹੈ ਤਾਂ ਅੰਜਲੀ ਉਸਨੂੰ ਕਹਿੰਦੀ ਹੈ, ਪੁੱਤ, ਮੰਨ ਭਾਵੇਂ ਨਾ ਮੰਨ, ਹੈ ਤਾਂ ਤੇਰਾ ਪਿਓ, ਇਸ ਨੂੰ ਵੀ ਨਾਲ ਹੀ ਲੈ ਜਾਂਦੇ ਹਾਂ। ਹੁਣ ਤੋਂ ਇਹ ਆਪਣੇ ਨਾਲ ਹੀ ਰਹੇਗਾ। ਭਾਵੇਂ ਇਹ ਕਿੰਨਾ ਹੀ ਬੁਰਾ ਹੈ, ਪਰ ਇਸ ਦੀ ਵਜ੍ਹਾ ਨਾਲ ਰੱਬ ਨੇ ਸਾਨੂੰ ਤੈਨੂੰ ਦਿੱਤਾ ਤੇ ਸਾਨੂੰ ਮਾਂ ਪਿਓ ਦਾ ਸੁੱਖ ਮਿਲਿਆ। ਹੁਣ ਈਸ਼ੂ ਉਸ ਨੂੰ ਮਾਫ਼ ਕਰ ਦਿੰਦੀ ਹੈ ਤੇ ਆਪਣੇ ਨਾਲ ਲੈ ਜਾਂਦੀ ਹੈ। ਮੇਲਾ ਹੁਣ ਈਸ਼ੂ ਹੋਰਾਂ ਨਾਲ ਹੀ ਰਹਿਣ ਲੱਗ ਪਿਆ ਸੀ। ਥੋੜ੍ਹੇ ਦਿਨਾਂ ਬਾਅਦ ਹੀ ਈਸ਼ੂ ਦਾ ਵਿਆਹ ਹੋ ਜਾਂਦਾ ਤੇ ਉਹ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੀ ਹੈ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ? ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।